ਸੰਗਤ ਜੀ, ਬੇਨਤੀ ਆ, ਜਿਸ ਮਾਂ ਦੇ ਰੋਂਦੇ ਕੁਰਲਾਉਂਦੇ ਚਿਹਰੇ ਨੂੰ ਵੇਖ ਕੇ ਇਗਨੋਰ ਨਾ ਕਰ ਦਿਓ, ਕਿਉਂਕਿ ਇਹਦਾ ਛੋਟਾ ਜਿਹਾ ਬੱਚਾ ਜਿਹੜਾ ਨਾ ਇਸ ਟਾਈਮ ਵੈਂਟੀਲੇਟਰ ਤੇ ਲੱਗਾ ਆ, ਤੜਫਦਾ ਪਿਆ, ਰੋਂਦਾ ਪਿਆ, ਕੁਰਲਾਉਂਦਾ ਪਿਆ ਕਿ ਮਾਂ ਮੈਨੂੰ ਘਰ ਲੈ ਜਾ। ਕਿੱਦਾਂ ਲੈ ਕੇ ਜਾਵੇ? ਮਾਂ ਕੋਲੇ ਤਾਂ ਪੈਸੇ ਹੀ ਹੈ ਨਹੀਂ ਕੋਈ। ਮਾਂ ਵਿਚਾਰੀ ਬਾਹਰ ਖੜ੍ਹੀ ਦਰਵਾਜ਼ੇ ਤੇ ਹੱਥ ਜੋੜ ਕੇ ਲੋਕਾਂ ਦੇ ਮੂਹਰੇ ਖੜ੍ਹੀ ਹੈ ਕਿ ਮੈਨੂੰ ਕੋਈ ਦਾਨ ਦੇ ਦਿਓ, ਮੈਨੂੰ ਮੇਰੇ ਬੱਚੇ ਲਈ ਕੋਈ ਦਵਾਈ ਲੈ ਦਿਓ, ਮੇਰੇ ਬੱਚੇ ਵਾਸਤੇ ਮੇਰੇ ਕੋਲੇ ਪੈਸੇ ਹੈ ਨਹੀਂ। ਸੋ ਸੰਗਤ ਜੀ, ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸਕਰੀਨ ਤੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਸਿੱਧਾ ਗੱਲ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਸਿੱਧਾ ਗੱਲ ਕਰਕੇ ਪਰਿਵਾਰ ਦੀ ਮਦਦ ਕਰੋ। ਜੇ ਕਿਤੇ ਕੋਈ ਜਾ ਸਕਦਾ ਹੈ ਤਾਂ ਫਰੀਦਕੋਟ ਮੈਡੀਕਲ 'ਚ ਜਾਓ ਜੀ, ਬੱਚਾ ਉੱਥੇ ਦਾਖਲ ਹੈ। ਪਰਿਵਾਰ ਦਾ ਨੰਬਰ ਦਿੱਤਾ, ਕਾਲ ਕਰਕੇ ਜਾਇਓ, ਨਹੀਂ ਤਾਂ ਵੀਡੀਓ ਕਾਲ ਤੇ ਦੇਖ ਲਿਓ। NRI ਭੈਣ ਭਰਾਵਾਂ ਨੂੰ ਬੇਨਤੀ ਹੈ, ਤੁਸੀਂ ਜ਼ਰੂਰ ਦੇਖਿਓ ਭਾਈ। ਮੈਨੂੰ ਪਤਾ NRIਆਂ ਨੂੰ ਹਮੇਸ਼ਾ ਸ਼ੱਕ ਬਹੁਤ ਹੁੰਦਾ ਹੈ, ਡਾਊਟ ਹੁੰਦਾ ਹੈ ਕਿ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਆਉਂਦੀਆਂ, ਪਤਾ ਨਹੀਂ ਕੋਈ ਜੈਨੂਇਨ ਹੈਗੀ ਕਿ ਨਹੀਂ। ਵੀਰੇ, ਜਦੋਂ ਕਿਤੇ ਸਾਡੀ ਕੋਈ ਵੀਡੀਓ ਦੇਖੋ, ਹੈਲਪਿੰਗ ਹੈਂਡਸ ਪੰਜਾਬ ਦੇ ਪਰਿਵਾਰ ਦੀ ਕੋਈ ਵੀਡੀਓ ਦੇਖੋ, ਖੁਸ਼ੀਆਂ ਦੇ ਘਰ ਦੀ ਵੀਡੀਓ ਦੇਖੋ, ਤਾਂ ਨੰਬਰ ਉੱਪਰ ਦਿੱਤਾ ਹੋਇਆ 78884 5139, ਇਹਦੇ ਤੇ WhatsApp ਕਾਲ ਕਰਕੇ ਤੁਸੀਂ ਕਨਫਰਮ ਕਰ ਸਕਦੇ ਹੋ ਕਿ ਇਹ ਕੇਸ ਜੈਨੂਇਨ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਸਾਡੀਆਂ ਹੀ ਬਹੁਤ ਸਾਰੀਆਂ ਵੀਡੀਓਜ਼ ਬੜੇ ਲੋਕੀ ਕਾਪੀ ਕਰ ਕਰਕੇ ਪਾਉਂਦੇ ਰਹਿੰਦੇ ਆ ਤੇ QR code ਲਾ ਕੇ ਉੱਤੋਂ ਪੈਸੇ ਬਣਾਉਂਦੇ ਨੇ। ਪਰ ਸੰਗਤ ਜੀ, ਬੇਨਤੀ ਆ, ਅੱਜ ਆਪਾਂ ਹੁਣ ਬੱਚੇ ਦੀ ਗੱਲ ਕਰੀਏ, ਇਹਦੀ ਜਾਨ ਬਚਾਉਣ ਦੀ ਗੱਲ ਕਰੀਏ, ਕਿਉਂਕਿ ਬੱਚੇ ਸਾਡੇ ਘਰਾਂ 'ਚ ਵੀ ਹੈਗੇ ਨੇ। ਅਸੀਂ ਹਮੇਸ਼ਾ ਹਰ ਰੋਜ਼ ਆਪਣੇ ਬੱਚਿਆਂ ਦੀ ਤੰਦਰੁਸਤੀ ਮੰਗਦੇ ਆ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ, ਤੇ ਅੱਜ ਇਸ ਬੱਚੇ ਲਈ ਤੰਦਰੁਸਤੀ ਮੰਗਿਓ, ਅਰਦਾਸ ਕਰਿਓ। ਜੇਬ ਦੇ ਵਿੱਚ ਜੇ 100, 200, 500 ਦੇਣ ਨੂੰ ਹੈਗਾ ਤਾਂ ਹੁਣੇ ਇਸ ਭੈਣ ਨੂੰ ਫੋਨ ਕਰਕੇ, ਇਹਨਾਂ ਦੇ ਨੰਬਰ ਤੇ ਗੱਲ ਕਰਕੇ ਇਹਨਾਂ ਨੂੰ ਸੇਵਾ ਭੇਜ ਦਿਓ। ਆਪ ਜਾ ਕੇ ਆਓ ਜਾਂ ਫਿਰ ਫੋਨ ਰਾਹੀਂ ਜਿੱਦਾਂ ਵੀ ਤੁਸੀਂ ਸੇਵਾ ਭੇਜ ਸਕਦੇ ਹੋ, ਭੇਜ ਦਿਓ। ਪਰ ਇਸ ਟਾਈਮ ਇਹ ਜਿਹੜਾ ਮਜਬੂਰ ਪਿਓ ਖੜ੍ਹਾ ਦੇਖ ਰਹੇ ਹੋ ਨਾ, ਇਹ ਮਾਂ ਨੂੰ ਦੇਖ ਰਹੇ ਹੋ, ਇਹ ਵਿਚਾਰੇ ਇੰਨੇ ਮਜਬੂਰ ਨੇ ਕਿ ਇਹਨਾਂ ਨੂੰ ਜਦੋਂ ਕੋਈ ਲੰਗਰ ਵੀ ਲੈ ਕੇ ਆਉਂਦਾ ਨਾ ਵੀ ਪ੍ਰਸ਼ਾਦਾ ਛਕ ਲਓ, ਤਾਂ ਉਹਨੂੰ ਮਨ੍ਹਾ ਕਰ ਦਿੰਦੇ ਆ, ਕਹਿਣਗੇ ਨਹੀਂ, ਸਾਨੂੰ ਭੁੱਖ ਨਹੀਂ ਹੈਗੀ। ਸੋਚੋ ਤੁਸੀਂ, ਪਿਓ ਸਵੇਰ ਦਾ ਗਿਆ, ਸ਼ਾਮ ਨੂੰ ਘਰੇ ਆਉਂਦਾ ਪਿਆ ਆ, ਘਰੇ ਤਾਂ ਆਉਂਦਾ ਹੀ ਨਹੀਂ, ਸਵੇਰ ਸ਼ਾਮ ਨੂੰ ਸਿੱਧਾ ਹਸਪਤਾਲ ਆਉਂਦਾ ਤੇ ਆ ਕੇ ਇਹ ਕਹਵੇ ਮੈਨੂੰ ਭੁੱਖ ਨਹੀਂ ਹੈਗੀ। ਭੁੱਖ ਇਸ ਕਰਕੇ ਨਹੀਂ ਹੈਗੀ ਕਿਉਂਕਿ ਉਹਨੂੰ ਆਪਣੇ ਬੱਚੇ ਤੋਂ ਬਗੈਰ ਕੁਝ ਖਾਧਾ ਪੀਤਾ ਹੀ ਨਹੀਂ ਜਾ ਰਿਹਾ। ਇਹ ਵਾਕਈ ਸੱਚ ਆ, ਮਾਪਿਆਂ ਦੇ ਵਿੱਚ ਤਾਂ ਜਾਨ ਵੱਸਦੀ ਹੁੰਦੀ ਆ ਬੱਚਿਆਂ ਦੀ। ਸੋ ਵੀਰੋ, ਮੈਂ ਬੇਨਤੀ ਕਰਦਾ, ਬੱਚੇ ਸਾਰਿਆਂ ਨੂੰ ਪਿਆਰੇ ਹੁੰਦੇ ਆ, ਬੱਚੇ ਰੱਬ ਦਾ ਰੂਪ ਹੁੰਦੇ ਆ। ਅੱਜ ਆਪਾਂ ਹਮੇਸ਼ਾ ਰੱਬ ਤੋਂ ਮੰਗਦੇ ਆ, ਅੱਜ ਰੱਬ ਤੁਹਾਡੇ ਤੋਂ ਮੰਗ ਰਿਹਾ ਆ, ਰੱਬ ਦੀ ਜਾਨ ਬਚਾਉਣੀ ਆ। ਦੇਖੋ, ਲਫ਼ਜ਼ ਤਾਂ ਉਹ ਬੋਲ ਰਹੇ ਆ ਜਿਹੜੇ ਬੋਲਣ ਯੋਗ ਨਹੀਂ ਹੈਗੇ, ਨਹੀਂ ਬੋਲਣੇ ਚਾਹੀਦੇ, ਪਰ ਬੱਚਿਆਂ ਨੂੰ ਤਾਂ ਮੈਂ ਰੱਬ ਹੀ ਮੰਨਦਾ ਭਈ, ਇਹ ਮੇਰਾ ਪਰਸਨਲ ਇੰਟੈਂਸ਼ਨ ਹੈਗੀ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅੱਜ ਇਸ ਪਰਿਵਾਰ ਦੀ ਮਦਦ ਕਰ ਦਿਓ। ਬੱਚੇ ਨੂੰ ਜ਼ਿੰਦਗੀ ਚਾਹੀਦੀ ਆ, ਚਾਹੇ ਮਾਇਆ ਭੇਜੋ, ਚਾਹੇ ਦਵਾਈ ਭੇਜੋ, ਤੁਹਾਡੀ ਮਰਜ਼ੀ, ਪਰ ਇਸ ਵਾਰੀ ਇਗਨੋਰ ਨਾ ਕਰਿਓ, ਕਿਉਂਕਿ ਰੱਬ ਹਿਸਾਬ ਕਿਤਾਬ ਕਰਮਾਂ ਦੇ ਕਰਦਾ। ਬਹੁਤ ਬਹੁਤ ਧੰਨਵਾਦ।